ਆ ਵੀਰੋ, ਆ ਜ਼ਕਰੀਆ ਖਾਨ ਦੀ ਔਲਾਦ ਨੇਕੀ ਨੇ ਭੈਣ kulvinder Kaur ਦੇ ਖਿਲਾਫ ਵੀਡੀਓ ਪਾਈ ਆ ਤੇ ਬੜੇ ਤੋੜ ਮਰੋੜ ਕੇ ਤੱਥ ਦਿੱਤੇ, ਐ ਹੁੰਦਾ, ਇਉਂ ਹੁੰਦਾ, ਐ ਡਿਊਟੀ ਹੁੰਦੀ, ਇਉਂ ਡਿਊਟੀ ਹੁੰਦੀ, ਡਿਊਟੀ ਆਹ ਹੁੰਦੀ, ਡਿਊਟੀ ਉਹ ਹੁੰਦੀ। ਉਹ ਵੀਰੋ, ਇੱਥੇ ਗੱਲ ਇਹ ਸੋਚਣ ਵਾਲੀ ਆ, ਖੈਰ ਨੇਕੀ ਤੇ ਹੈ ਹੀ ਪੰਜਾਬ ਦਾ ਪੂਰਾ ਜ਼ਕਰੀਆ ਖਾਨ ਆ। ਇਹਨੂੰ ਜ਼ਕਰੀਆ ਖਾਨ ਨੂੰ ਕੀ ਕਹਿਣਾ ਹੁਣ, ਲੋਕਾਂ ਨੇ ਗਾਲਾਂ ਹੀ ਕੱਢਣੀਆਂ। ਦੇਖੋ ਵੀਰੇ, ਡਿਊਟੀ ਤਾਂ ਹਰ ਕੋਈ ਕਰਦਾ ਆ, ਪਰ ਜਦੋਂ ਇੱਕਦਮ ਸੈਂਟੀਮੈਂਟ ਜਿਹੜੇ ਆ ਉਹ ਹਰਟ ਹੋ ਜਾਂਦੇ ਆ। ਕੰਗਣਾ ਵੱਧ ਘੱਟ ਬੋਲਦੀ ਰਹੀ ਹੁਣ ਤੱਕ, ਔਰ ਜਦੋਂ ਕੰਗਣਾ ਵੱਧ ਘੱਟ ਬੋਲਦੀ ਸੀ ਉਦੋਂ ਨੇਕੀ ਦਾ ਕੋਈ ਵੀਡੀਓ ਨਹੀਂ ਆਇਆ ਵੀ ਕੰਗਣਾ ਮਾੜਾ ਬੋਲਦੀ ਆ। ਇਹ ਹਮੇਸ਼ਾ ਇੱਕ ਤਰਫਾ ਵੀਡੀਓ ਪਾਉਂਦਾ, ਕਿਉਂਕਿ ਇਹਨੇ ਆਪਣੀ ਦੁਸ਼ਮਣੀ ਕੱਢਣੀ ਹੁੰਦੀ ਆ ਪੰਜਾਬ ਦੇ ਨਾਲ, ਪੰਜਾਬੀਆਂ ਦੇ ਨਾਲ, ਸਿੱਖਾਂ ਨਾਲ, ਸਿੱਖਾਂ ਦੇ ਬਾਬਿਆਂ ਨਾਲ, ਹੈ ਨਾ? ਤੇ ਇਹ ਜਿਹੜੀ ਆਪਣੀ ਦੁਸ਼ਮਣੀ ਕੱਢਣੀ ਹੁੰਦੀ ਆ, ਤੇ ਇਹਨੇ ਉਸੇ ਹੀ ਜਿਹੜਾ ਸਰਕਲ ਆ ਉਹ 'ਚ kulvinder Kaur ਨੂੰ ਲਿਆਂਦਾ ਆ। ਦੇਖੋ ਬਾਈ, ਤੂੰ ਤੂੰ ਮੈਂ ਮੈਂ ਕੰਗਣਾ ਨੇ ਕੀਤੀ, ਗਲਤ ਨਾਂ ਲਿਆ ਤੇ ਉਹਨੇ ਅੱਗਿਓਂ ਡਿਊਟੀ ਦੇ ਦੌਰਾਨ ਇਹ ਕਦਮ ਚੁੱਕਿਆ। ਇਹੋ ਮੈਂ ਗੱਲ ਨੇਕੀ ਨੂੰ ਕਹਿਣੀ ਚਾਹੁੰਦਾ ਆ ਵੀ ਠੀਕ ਆ, ਜੇ ਤੂੰ ਇਹ ਕਹਿੰਦਾ ਵੀ ਕੰਗਣਾ ਗਲਤ ਆ, ਕੰਗਣਾ ਵੱਧ ਘੱਟ ਬੋਲਦੀ ਆ, ਬਕਵਾਸ ਕਰਦੀ ਆ, ਆਪਣੇ ਤੇ ਉਹਦੇ ਟੰਗ ਤੇ ਕੰਟਰੋਲ ਨਹੀਂ ਹੈਗਾ, ਤੇ ਉਹਦਾ ਸਿੱਟਾ ਇਹ ਨਿਕਲਿਆ, ਤੇ ਆਪਾਂ ਮੰਨਦੇ ਵੀ ਹੂੰ ਫਿਰ ਆਪਾਂ ਗੱਲ ਮੰਨਦੇ। ਪਰ ਤੂੰ ਕੀ ਆ ਨੇਕੀ, ਤੂੰ ਜ਼ਕਰੀਆ ਖਾਨ ਪੰਜਾਬ ਦਾ, ਪਤਾ ਨਹੀਂ ਜ਼ਕਰੀਆ ਖਾਨ newzealand ਗਿਆ ਹੈ ਕਿ ਤੂੰ ਇੱਥੇ ਉੱਦਾਂ ਹੀ ਜੰਮ ਪਿਆ। ਤੂੰ ਨਾ ਪੰਜਾਬ ਦੀ ਖਿਲਾਫੀਅਤ ਕਰਨੀ ਹੁੰਦੀ ਆ, ਪੰਜਾਬ ਦੇ ਖਿਲਾਫ ਬੋਲਣਾ ਹੁੰਦਾ ਆ, ਪੰਜਾਬ ਨੂੰ ਨੀਚਾ ਵਿਖਾਉਣਾ ਹੁੰਦਾ ਆ। ਹੂੰ ਤੇ ਇਹ ਪੰਜਾਬ ਚੋਂ ਵੱਧ ਤੋਂ ਵੱਧ ਤਿੰਨ ਚਾਰ ਬੰਦੇ ਆ ਜਿਹੜੇ kulvinder Kaur ਦੇ ਵਿਰੋਧ ਵਿੱਚ ਆ, ਬਾਕੀ ਸਾਰੀ ਜਨਤਾ ਉਹਦੇ ਨਾਲ ਹੀ ਆ, ਹੈ ਨਾ? ਬਾਕੀ ਸਾਰੀ ਜਨਤਾ ਨਾਲ ਹੀ ਆ ਉਹਦੇ। ਇਹ ਹੋਇਆ ਇੱਕ ਨੇਕੀ ਹੋਇਆ, ਇੱਕ ਨੈਂਸੀ ਗਰੇਵਾਲ ਹੋਈ, ਇੱਕ ਦੋ ਹੋਰ ਆ, ਬਸ ਇਹੋ ਹੀ ਉਹਦਾ ਖਿਲਾਫੀਅਤ ਕਰ ਰਿਹਾ। ਬਾਕੀ ਸਾਰੀ ਜਿਹੜੀ ਜਨਤਾ ਆ ਉਹ ਪੰਜਾਬ ਦੀ, ਪੰਜਾਬ ਦੀ ਨਹੀਂ, ਪੰਜਾਬ ਦੀ ਨਹੀਂ, ਪੂਰੇ ਭਾਰਤ ਚੋਂ ਜਨਤਾ ਜਿਹੜੀ ਆ kulvinder Kaur ਦੀ ਸਪੋਰਟ ਕਰ ਰਹੀ ਆ, ਪੂਰੀ ਪੰਜਾਬ ਦੀ ਜਨਤਾ। ਇਹ ਨੇਕੀ ਵਰਗੇ ਦੋ ਚਾਰ ਹੈਗੇ ਆ ਜਿਹੜੇ ਲਗੌੜ ਜ਼ਕਰੀਆ ਖਾਨ ਦੀਆਂ ਨਸਲਾਂ ਵਿੱਚੋਂ, ਉਹੀ ਜਿਹੜੇ ਆ ਉਹ ਵਿਰੋਧ ਕਰ ਰਹੇ ਆ, ਵੰਨ ਸਵੰਨੀਆਂ ਥਿਊਰੀਆਂ ਦੇ ਰਹੇ ਆ, ਵੰਨ ਸਵੰਨੇ ਪ੍ਰੋਜੈਕਟ ਜਿਹਾ ਬਣਾ ਬਣਾ ਕੇ ਗੱਲਾਂ ਦੇ ਦੱਸ ਰਹੇ ਆ। ਬਾਕੀ ਸਾਰੀ ਜਿਹੜੀ ਜਨਤਾ ਨਾਲ ਆ ਉਹਦੇ। ਤੇ ਚਲੋ ਭਾਈ ਸਪੋਰਟ ਕਰੋ, ਉਹਦੀ ਨੌਕਰੀ ਨਾ ਜਾਵੇ, ਬੱਚੇ ਆ ਛੋਟੇ ਛੋਟੇ, ਹੈ ਨਾ, ਨੁਕਸਾਨ ਨਾ ਹੋਵੇ ਉਹਦਾ। ਤੇ ਬਾਕੀ ਇਹੋ ਜਿਹੇ ਨੇਕੀ ਵਰਗਿਆਂ ਤੋਂ ਬਚੋ, ਇਹ ਬੜਾ ਖਤਰਨਾਕ ਬੰਦਾ, ਤਾਂਹੀਓ newzealand ਜਾ ਕੇ ਬੈਠਾ ਆ, ਏਜੰਸੀਆਂ ਨੂੰ newzealand ਬਹਾਇਆ ਆ ਜਾ ਕੇ, ਤੂੰ ਇੱਥੇ ਬਹਿ ਕੇ ਤੇ ਪੰਜਾਬੀਆਂ ਖਿਲਾਫ ਬੋਲ, ਇੱਥੇ ਤੈਨੂੰ ਤੈਨੂੰ ਕੋਈ ਇੱਥੇ ਮਿਲਣ ਨਾ ਆ ਪਵੇ, ਤੂੰ ਐ ਚੱਜ ਨਾਲ ਪੰਜਾਬੀਆਂ ਖਿਲਾਫ ਬੋਲ ਸਕੇ।